ਬਾ ਲਾ ਲੂਗਾ ਬਾਈ ਬੱਕਰੀ।
ਇਹ ਨਹੀਂ ਯਾਰ ਰਾਤ
ਇੰਨਾ ਨਹੀਂ ਇਹਨੂੰ।
ਕਰ ਯਾਰ ਗੱਲ ਬਾਈ ਇੱਧਰ।
8000 ਰੁਪਏ ਦਾ ਪਾਉਣਾ।
ਨਹੀਂ ਉਹ ਭਰਾਵਾ।
ਮੁੱਲ ਤਾਂ ਨਹੀਂ ਕੱਚਾ ਲਾਇਆ ਮੁੰਡੇ।
ਕੱਚਾ ਰੁਪਏ ਲਾਇਆ ਤਾਂ ਦੱਸੋ ਇਹਨੇ।
ਬੱਕਰਾ ਵੀ ਵੇਖ ਭੈਣ ਤੇਰਾ ਛਿੱਕੇ ਵਰਗਾ।
ਬੋਲ ਬੋਲ।
ਛਿੱਕੇ ਵਰਗਾ, ਫਿਰ ਮੁੱਲ ਤਾਂ ਨਹੀਂ।
ਹਾਂ ਨਾ ਕੀ ਕਹਿਣਾ?
ਤੇਰਾ ਇਰਾਦਾ ਉਹ ਕੰਮ
ਤੂੰ ਵੀ ਬੋਲ।
ਹੁੰਨਾ ਹੁੰਨਾ ਕਰਨ ਲਾਉਣ ਦੇ ਪੈਸੇ, ਮੈਂ ਲਾਈਵ ਹੋਣਾ। ਲਓ ਵੀ ਮਿੱਤਰੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਪਹੁੰਚੇ ਆਂ ਬੱਕਰਾ ਮੰਡੀ ਪਿੰਡ ਸੂਰੇਵਾਲਾ ਤੇ ਲਾਈਵ ਵਿਖਾਉਣੇ ਆ ਤੁਹਾਨੂੰ, ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਮੈਂ ਆਪ ਹੀ ਲੈ ਜਾਊਂ।
ਸੌਦਾ ਆ ਕੱਢ ਲੈ।
9% ਆ ਬੈਟਰੀ।
ਕੋਈ ਚੱਕਰ ਨਹੀਂ, ਚੱਲੂ।
ਦੱਸੋ ਬਾਈ ਜੀ।
ਆ ਜਾ ਬਾਈ ਯਾਰ।
ਕੋਈ ਸਾਈਡ ਨੂੰ, ਕੋਈ ਸਾਈਡ ਨੂੰ।
ਬੱਕਰੇ ਦੇ ਚੱਲਦਾ।
ਕਿੰਨੇ ਦਾ ਕਹਿਤਾ?
ਐ ਨਾ 8 ਕੇ ਮੈਂ 8.5 ਕਹਤਾ ਯਾਰ, ਉਹ ਤਾਂ 12 ਕੇ 11 ਕਹਿੰਦਾ।
ਕੱਚੇ ਰੁਪਏ ਨਹੀਂ ਲਾਈ ਭੂਮੀ।
ਤੂੰ ਕੀ ਆਣਾ ਬਾਈ?
11,000।
ਉਹ ਜੈ ਬੱਕਰਾ
ਜੈ ਜਾ ਬਾਈ ਯਾਰ, 6 ਮਹੀਨੇ ਦਾ ਇਸੇ ਬੱਕਰੀ ਦਾ, 4.25 ਮਹੀਨੇ ਦੀ ਗੱਭਣਾ।
ਐ ਨਹੀਂ ਤੈਨੂੰ ਆਦਾ ਵੀ, ਪਰ ਅਗਲੇ ਨੇ ਵੀ ਜਵਾਕ ਪਾਲਣੇ, ਤੇਰੇ ਘਰ ਦੀ ਮੁਰਗੀ ਦਾਲ ਬਰਾਬਰ ਆ।
ਪਾਲਿਆ ਬਾਈ।
ਐ ਨਹੀਂ ਮੈਂ ਤੈਨੂੰ ਆਦਾ, ਪਰ ਜੇ ਮੁੱਲ ਖਰੀਦਿਆ ਹੋਵੇ ਨਾ, ਫੇਰ ਨਹੀਂ ਤੈਨੂੰ ਆਦੇ, ਫੇਰ ਤੈਨੂੰ ਆਖਦੇ ਵੀ ਹਾਂ ਘਾਟਾ ਪੈਂਦਾ।
ਚੱਲ ਨਿਬੇੜ ਭੂਮਾ।
ਕੀ ਆਖਿਆ, ਬੋਲਿਆ?
ਐ ਹੋਏ ਮਾੜਾ ਮਾੜਾ ਪਿੱਛੇ ਨੂੰ।
8.5 ਕਹਿਦਾ ਜਾਂ ਲਿਖਾਈ ਇਹ ਤੋਂ ਕਰਾ ਦੂੰਗਾ, ਤਰਦਾ ਰੱਖ।
ਨਹੀਂ।
ਹਾਂ।
ਨਹੀਂ।
ਜਲਦੀ ਕਰ।
ਦੇ 11 ਦਾ ਦੇਊਂਗਾ ਯਾਰ।
ਉਹ 11 ਯਾਰ, 11 ਦਾ ਕਿੱਥੇ ਵੇਚੇਗਾ?
ਚੱਲ ਯਾਰ, ਨਾ ਵੀ ਕੋਈ ਤਾਂ ਫਿਰ।
ਗੱਲ ਤਾਂ ਸੁਣ।
ਕਰੀ ਹੱਥ।
ਬਸ।
9 ਦਾ ਹੋ ਗਿਆ ਜਾ।
ਹੁਣ ਤਾਂ ਯਾਰ ਪੰਜ ਪੰਜ ਬੰਦਾ ਵੀ ਨਹੀਂ ਬੋਲਿਆ।
ਨਹੀਂ ਬਾਈ।
ਯਾਰ ਇਹ ਵੀ ਗਰੀਬ ਬੰਦਾ, ਮੜਾ ਇੱਧਰ ਨੂੰ ਰਹਿ।
ਇਹ ਆ ਲੈ ਲੈ।
ਇੱਧਰ ਉਹ ਵੀਡੀਓ ਬਣਦੀ ਹੈ। ਹਾਂ।
ਤੂੰ ਯਾਰ ਲਾਸਟ ਦੱਸ ਦੇ ਵੀ ਇੰਨੇ ਦਾ।
ਬਾਈ 11 ਦਾ ਦੇਊਂਗਾ।
ਓਏ ਮਾਨਤਾਨ ਸਾਡੇ ਹੱਥ ਤੇ।
ਨਹੀਂ, ਮਾਨਤਾਨ ਤੁਹਾਡਾ 1000 ਕਰਤਾ ਮੈਂ।
ਕੱਠ ਤੇ 1000 ਮਹਿੰਗਾ ਹੀ ਵਿਕਦਾ ਹੁੰਦਾ, ਸਸਤਾ ਨਹੀਂ ਵਿਕਦਾ ਹੁੰਦਾ।
ਹਾਂ, ਸਹੀ ਹੈ।
ਸਾਡੀ ਵੀਡੀਓ ਬਣੀ ਜਾਂਦੀ ਆ, ਸਾਨੂੰ ਇਹ ਆ ਵੀ ਸਾਡੀ ਵੀਡੀਓ ਬਣਦੀ ਆ।
ਮੈਂ ਤਾਂ ਜਾਇਜ਼ ਮੰਗਿਆ, ਮੈਂ ਤਾਂ
ਤੇਰੀ ਆਉਂਦੇ ਦਾ।
ਨਿਬੇੜ ਯਾਰ, ਨਿਬੇੜ।
ਬਾਈ ਤੂੰ ਨਿਬੇੜ ਦੇ ਰਲਦਾ ਲਾਇਆ ਲੈਣ ਵਾਸਤੇ।
ਨਹੀਂ ਬਾਈ।
ਕੋਈ 5 ਨਹੀਂ, 4 ਨਹੀਂ ਲਾਇਆ।
ਤੇਰੋਂ ਲਾ ਕੇ ਕਿੰਨੇ?
ਗਿਣ ਪੈਸੇ ਯਾਰ।
ਨਹੀਂ ਬਾਈ ਯਾਰ।
2000 ਕਹਿੰਦਾ ਜੇ ਪਰਚੀ ਕਰਾ ਦੂਗਾ।
ਉਹ ਪਰਚੀ ਤੈਨੂੰ ਪਾ ਦਿਆਂਗੇ।
ਨਹੀਂ ਦੇਣਾ।
ਫਿਰ 10 ਅਖੀਰ ਦਾ।
500 ਹੋਰ ਕੋਈ ਦੇਖੀ ਜਾਊਗੀ।
ਸਾਡੇ ਨਾਲ ਹੋ ਗਿਆ,
ਪਾ ਦੇ ਦੇਖੀ।
ਉਹ ਹੋ ਗਿਆ ਯਾਰ, ਕਰਤਾ ਯਾਰ।
ਉਹ ਕੋਈ ਨਹੀਂ ਹੋ
ਠੀਕ ਹੈ, ਠੀਕ ਹੈ, ਠੀਕ ਹੈ। ਪੈਸੇ ਗਿਣ ਯਾਰ।
ਪੈਸੇ ਉਹ ਖੜ ਵੀ ਜਾ ਤੂੰ।
ਉਹ ਠੀਕ ਹੈ, ਪੈਸੇ ਗਿਣ।
ਠੀਕ ਹੈ, ਮਤਲਬ
ਉਹ ਦਿਲ ਤਾਂ ਰੱਖ।
ਉਹਨੇ ਸਾਨੂੰ ਇੱਕ ਨਹੀਂ ਕਿਹਾ।
ਇੱਕ ਮਿੰਟ ਖੜ ਜਾ।
ਉਹ ਤਾਂ ਬਾਈ ਜੱਜੇ ਦਾ ਯਾਰ ਉਹਨੂੰ।
ਉਹ ਰੌਲੇ 'ਚ 1000 ਮਹਿੰਗਾ ਹੀ ਵਿਕਦਾ ਹੁੰਦਾ।
ਰੌਲਾ ਤਾਂ
ਜੇ ਸਹੀ ਆਉਂਦਾ 1000 ਸਹੀ ਆ, ਪੈਸੇ ਗਿਣ ਲਾ ਤੂੰ।
ਆ
ਟਾਈਮ ਨਾਲ ਜਾ ਤੂੰ, ਵਾਲਾ ਠੰਡ ਹੈਗੀ ਆ।
4।
ਹਾਂ, ਹੱਥਾਂ ਦੇ ਬਸ ਲੈ।
5, 6, 7, 8, 9।
ਨਹੀਂ ਬਾਈ।
ਯਾਰ ਬਾਈ ਯਾਰ।
ਨਹੀਂ ਮੰਗਿਆ।
ਖੜ ਖੜ ਖੜ, ਪਰਚੀ ਤੇਰੀ ਕਰਾ ਦੂੰਗਾ, 200 ਲਾ ਦੂੰਗਾ ਇਹ।
ਨਹੀਂ ਬਾਈ, ਪਰਚੀ ਮੈਂ ਕਰਾ ਦੂੰਗਾ।
ਉਹ ਪਰਚੀ ਤੂੰ ਕਰਾ ਦੀ ਗੁਰੂਆ ਹੁਣ।
ਕੀ ਕਹਿਣਾ ਯਾਰ, ਪਤਾ ਨੀ ਟੱਡੂ ਦਾ ਟੱਡੂ।
11 ਦਾ ਦੇਵਾਂਗੇ।
ਓਏ ਯਾਰ ਨਾ ਯਾਰ, 11 ਦਾ ਤਾਂ ਯਾਰ ਹੁਣ ਧੱਕਾ।
ਨਹੀਂ ਬਾਈ, ਧੱਕਾ ਯਾਰ।
ਆ ਫੜੀ ਫੜੀ।
ਫੜ ਲਾ ਯਾਰ।
ਫੜੀ ਫੜੀ ਫੜੀ।
ਹੁਣ ਨਾ ਬੋਲੀ।
ਹੋ ਗਿਆ, ਹੋ ਗਿਆ ਯਾਰ।
ਓਏ ਹੋ ਗਿਆ ਬਾਈ ਯਾਰ, ਹੁਣ ਯਾਰ ਪਿੱਛੇ ਕਾਹਦੇ ਪਿੱਛੇ ਯਾਰ?
ਓਏ 10 ਯਾਰ, ਮੂੰਹ ਮੰਗੀ ਦਾ ਮੌਤ ਵੀ ਨਹੀਂ ਮਿਲਦੀ ਯਾਰ।
ਮੈਂ ਯਾਰ 13 ਨਹੀਂ 14।
ਪਰਚੀ ਕਰਾਵਾਂਗੇ ਲੱਖ ਯਾਰ ਤੂੰ, ਪਰਚੀ ਵੀ ਕਰਾਵਾਂਗੇ।
ਪਰਚੀ ਬਾਈ ਮੈਂ ਕਰਾਉਂਗਾ, 11 ਲਊਂਗਾ।
ਉਹ ਮੇਰੇ ਆਖੇ ਲੱਗ ਜਾ ਭਰਾਵਾ, ਆਖੇ ਲੱਗ ਜਾ। ਉਹ ਕੋਈ ਦੁਸ਼ਮਣ ਨਹੀਂ ਤੂੰ ਮੇਰਾ, ਉਹ ਮਸੇਰ ਨਹੀਂ ਦਾ ਮੇਰਾ।
ਉਹ ਭਰਾਵਾ ਨਹੀਂ ਨਹੀਂ।
ਹੈ
ਵਿੱਚ ਅੜ ਗਏ ਯਾਰ, ਮੇਰੀ ਗੱਲ ਸੁਣ, ਜੇ ਕੋਈ ਲਿੱਸਾ ਲਾ
ਲੈ ਕਰੀ ਹੱਥ।
ਇਹ ਆ ਚੱਕ ਚੱਕ, ਹੁਣ ਨਹੀਂ ਮੋੜਨਾ।
ਹੁਣ ਨਾ ਬੋਲੀ। ਹੁਣ ਨਾ ਬਾਈ, ਹੁਣ ਪਾ ਲੈ।
10.5 ਦਾ ਹੋ ਗਿਆ।
ਬਾਈ ਪਰਚੀ ਮੈਂ ਕਰਾਉਂਗਾ।
ਲੈ ਯਾਰ, ਹੁਣ ਧੱਕਾ ਕਰੀ ਨਾ ਯਾਰ, ਮੂੰਹ ਮੰਗਾ ਕੇ ਤੂੰ ਮੈਂ ਲਾਇਆ।
ਮੇਰੀ ਗੱਲ ਸੁਣ।
ਓਏ ਯਾਰ ਹੋ ਗਿਆ ਬਾਈ, ਚੱਕ ਪਰਚੀ ਇਹ ਕਰਾਊਗਾ ਬਾਈ ਯਾਰ। ਕਰਾ ਪਰਚੀ।
ਓਏ ਮਾਰ ਦਿਓ ਤਾੜੀਆਂ ਬਈ।
ਕੱਚਾ ਕੰਮ ਨਹੀਂ ਕਰਦੇ ਅਸੀਂ ਜਿੱਥੇ ਪਏ।
ਠੀਕ ਆ, ਹੁਣ ਖੁਸ਼ ਆ?
ਪੁੱਛਾ ਜਗਾ ਦਿੰਨਾ ਕੇਰਾਂ ਦਾ ਬਈ ਮੈਂ। ਚੱਲ ਕੋਈ ਨਾ, ਹੁਣ ਜਿਹੜਾ ਕੁਝ ਹੋ ਗਿਆ।
ਨਹੀਂ ਯਾਰ, ਜੇ ਤੈਨੂੰ ਮਹਿੰਗਾ ਲੱਗਦਾ ਲੈ।
ਨਹੀਂ ਬਾਈ, ਕੱਚੇ ਪੈਸੇ ਲਾਏ।
ਠੀਕ ਆ, ਸ਼ਾਬਾਸ਼।
ਇਹ ਪੁੱਟੋ ਖੜਾ ਸੀ ਤਾਂ 1000 ਰੁਪਏ ਪਾਇਆ।
ਪਰਚੀ ਕਰਾ।
ਫੋਨ ਬੰਦ ਹੋ ਗਿਆ।
ਚਲੋ ਠੀਕ।
ਸੌਦਾ ਵੀ ਹੋ ਗਿਆ ਬੰਦ।
ਪੁੱਟੋ ਖੜਾ ਸੀ ਤਾਂ 1000 ਪਾਇਆ ਬਾਈ।
ਫਿਰ ਆਉਣੀ ਤਾਂ ਨਹੀਂ ਇਹ?
ਆਜੂ, ਚੜ ਜੂਗੀ ਇਹਦਾ।